ਦੇਖੋ ਜੀ, Gurbani ਰਾਗਾਂ ਦੇ ਵਿੱਚ ਲਿਖੀ ਹੈ ਸੱਚੇ ਪਾਤਸ਼ਾਹ ਜੀ ਨੇ। ਪਹਿਲਾਂ ਰਾਗ ਲਿਖਿਆ, ਫਿਰ ਬਾਣੀ ਲਿਖੀ ਆ। ਤੇ ਸਤਿਗੁਰਾਂ ਨੇ ਸਾਨੂੰ ਤੰਤੀ ਸਾਜ਼ ਵੀ ਵਜਾ ਕੇ ਦੱਸੇ ਆ, ਜਦ ਕਿ ਸਾਨੂੰ ਇਹ ਨਹੀਂ ਆਖਿਆ ਵੀ ਤੁਸੀਂ ਤੰਤੀ ਸਾਜ਼ ਵਜਾਓ ਤੇ ਰਾਗਾਂ ਵਿੱਚ ਬਾਣੀ ਗਾਓ। ਗੁਰੂ ਸਾਹਿਬ ਨੇ ਆਪ ਰਾਗ ਗਾਏ, ਰਾਗ ਗਾ ਕੇ ਪੂਰਨੇ ਪਾ ਦਿੱਤੇ ਆ। ਸੋ ਬਾਣੀ ਜਿਹੜੀ ਹੈ ਸਾਰੀ ਰਾਗਾਂ ਤੇ ਆਧਾਰਿਤ ਹੈ, ਸ੍ਰੀ ਰਾਗ ਤੋਂ ਲੱਗ ਕੇ ਜੈਜੈਵੰਤੀ ਤੱਕ ਆ। ਜਿਸ ਤਰ੍ਹਾਂ ਦੇਸੀ ਘਿਓ, ਖਾਲਸ ਦੇਸੀ ਘਿਓ, ਸ਼ੁੱਧ ਦੇਸੀ ਘਿਓ ਹੁੰਦਾ ਹੈ, ਉਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਵੀ ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਕੀਰਤੀ ਕਰਨੀ ਮਨ ਮੇਰੇ ਕਰਤੇ ਨੂੰ ਸਲਾਹੇ, ਕੋਈ ਮਾੜਾ ਨਹੀਂ ਕੀਰਤਨ ਕਿਸ ਢੰਗ ਨਾਲ ਵੀ ਗਾਵੇ, ਪਰ ਜੇ ਹੋ ਸਕੇ ਤੇ ਰਾਗਾਂ ਵਿੱਚ ਮਿਹਨਤ ਕਰਕੇ, ਰਿਆਜ਼ ਕਰਕੇ, ਸਿੱਖ ਕੇ ਜੇ ਕੋਈ ਕੀਰਤਨੀਆ ਕੀਰਤਨ ਕਰੇਗਾ ਤੇ ਫਿਰ ਇਹੋ ਜਿਹੇ 11 ਲੱਖ ਦੇ ਅਵਾਰਡ ਮਿਲਣਗੇ। ਸੋ ਖੁਸ਼ੀ ਇਹ ਹੋਈ ਆ ਵੀ ਜਦੋਂ ਸਾਨੂੰ ਇਹ ਪਹਿਲਾ ਹੀ ਅਵਾਰਡ ਮਿਲਿਆ ਤੇ ਰਾਸ਼ੀ ਦਾ ਨਹੀਂ ਸੀ ਪਤਾ ਵੀ ਰਾਸ਼ੀ ਕਿੰਨੀ ਮਿਲਣੀ ਆ, ਤੇ ਜਦੋਂ ਰਾਸ਼ੀ 11 ਲੱਖ ਰੁਪਈਆ ਨਿਯਤ ਹੋਈ ਤੇ ਫਿਰ ਉਹ ਕਈਆਂ ਲੋਕਾਂ ਨੇ ਆਖਿਆ ਵੀ ਭਾਈ ਸਾਹਿਬ ਜੀ, ਇਹ ਪਦਮ ਸ਼੍ਰੀ ਨਾਲੋਂ ਵੱਡਾ ਜੋ ਪਦਮ ਸ਼੍ਰੀ ਜਿਹੜਾ ਸਰਕਾਰੀ ਤੌਰ 'ਤੇ ਅਵਾਰਡ ਮਿਲਦਾ ਪਦਮ ਸ਼੍ਰੀ, ਉਹਦੇ ਵਿੱਚ ਕੋਈ ਵੀ ਮੋਮੈਂਟੋ ਟਰੋਫੀ ਦੇ ਕੇ, ਸਨਮਾਨ ਦੇ ਕੇ, ਦੁਸ਼ਾਲਾ ਦੇ ਕੇ ਤੇ ਬਹੁਤੀ ਕੋਈ ਮੈਨੂੰ ਲੱਗਦਾ ਵੀ ਰਕਮ ਰਾਸ਼ੀ ਦਿੱਤੀ ਨਹੀਂ ਜਾਂਦੀ ਭਾਰਤ ਸਰਕਾਰ ਵੱਲੋਂ ਵੀ, ਪਰ ਇਹ ਇੱਕ ਬਹੁਤ ਹੀ ਵੱਡਾ ਅਵਾਰਡ ਸਾਨੂੰ ਅੱਗੇ ਵੀ ਬੜੇ ਮਿਲੇ ਆ। ਬਾਣੀ, ਬਾਣੀ ਕੰਠ ਤੇ ਪੈਸਾ ਗੰਠ, ਬਾਣੀ ਕੰਠ ਕਰੋ, ਬਾਣੀ ਯਾਦ ਕਰੋ ਤੇ ਰਾਗਾਂ ਤੇ ਆਧਾਰਿਤ ਕੀਰਤਨ ਜ਼ਰੂਰ ਕਰੋ। 31 ਰਾਗ ਹੈ, ਸ੍ਰੀ ਰਾਗ ਮਾਝ ਗੌੜੀ, ਆਸਾ ਸੰਗ ਭਈ ਬਉਰੀ, ਗੂਜਰੀ ਦੇਵ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ। ਵਡਹੰਸ ਸੋਰਠ ਧਨਾਸਰੀ ਜੈਤਸਰੀ, ਕੋਡੀ ਤੇ ਬੈਰਾੜੀ ਤਿਲੰਗ ਸੂਹੀ ਸਾਇਓ ਹੈ। ਬਿਲਾਵਲ ਗੌਣ ਰਾਮਕਲੀ ਨਟ ਨਰਾਇਣ ਅਤੇ ਮਾਲੀ ਗੌੜਾ, ਮਾਰੂ ਤੇ ਤੁਖਾਰੀ ਕੇਦਾਰਾ ਭੈਰੋਂ ਪਾਇਓ ਹੈ। ਬਸੰਤ ਸਾਰੰਗ ਮਲਾਰ ਕਾਨੜਾ ਕਲਿਆਣ, ਪ੍ਰਭਾਤੀ ਸ਼ੁੱਧ ਰਾਗ ਜੈਜੈਵੰਤੀ ਗੁਣ ਗਾਏ। ਗਰਮੀਆਂ ਮੇਂ ਪਿਘਲੇ ਤੋ ਆਬਸ਼ਾਰ ਹੁਏ। ਕਹਿੰਦੇ ਜ਼ਿੰਦਗੀ ਨਿਕਲ ਜਾਂਦੀ ਬੰਦੇ ਦੀ, ਜੀਵਨ ਨਿਕਲ ਜਾਂਦਾ ਬੰਦੇ ਦਾ ਵੀ ਮਿਹਨਤ ਕਰ ਕਰਕੇ, ਤੇ ਕਹਿੰਦੇ ਫਿਰ ਦਰਿਆ ਵਾਂਗ ਹੋ ਜਾਂਦਾ। ਉਹ ਕਹਿੰਦੇ ਦੌਰੇ ਗਰਮੀਆਂ ਮੇਂ ਪਿਘਲੇ ਤੋ ਆਬਸ਼ਾਰ ਹੁਏ, ਲੱਖ ਚਟਾਨੋਂ ਸੇ ਟਕਰਾਏ ਤੇ ਫਿਰ ਜਾ ਕੇ ਦਰਿਆ ਹੋਏ। ਫਿਰ ਬੰਦਾ ਉਸਤਾਦ ਬਣਦਾ ਹੈ। ਚਟਾਨਾਂ ਠੋਕਰਾਂ ਖਾ ਖਾ ਕੇ, ਮਿਹਨਤਾਂ ਕਰ ਕਰਕੇ, ਰਿਆਜ਼ ਕਰ ਕਰਕੇ ਜਦੋਂ ਫਿਰ ਉਸਤਾਦ ਬਣਦਾ ਤੇ ਫਿਰ ਉਹੋ ਜਿਹੇ ਉਸਤਾਦਾਂ ਕੋਲ ਸਿੱਖਣਾ ਚਾਹੀਦਾ ਹੈ ਤੇ ਸਿੱਖ ਕੇ ਤੇ ਫਿਰ ਸੰਗੀਤ ਗਾਉਣਾ ਚਾਹੀਦਾ ਹੈ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸਿੱਖਦੇ ਸਿੱਖਦੇ, ਗਾਉਣ ਨੂੰ ਤਾਂ ਚਿੱਤ ਹੀ ਨਹੀਂ ਕਰਦਾ ਵੀ ਨਹੀਂ ਅਜੇ ਵੀ ਸਿੱਖ ਲਓ, ਸਿੱਖ ਲਓ, ਸਿੱਖ ਲਓ।
देख रहे हैं नवोदय टाइम्स पंजाब केसरी टीवी। दिल्ली सिख गुरुद्वारा मैनेजमेंट कमेटी द्वारा एक मुहिम छेड़ी गई थी, जिसमें जो रागी है वो राग और कंठ के साथ कीर्तन करें, जिसको लेकर हर महीने गुरुद्वारा बंगला साहिब में राग दरबार किया जाता रहा है। 11 महीने राग दरबार हुए, जिसके बाद आज जो गुरु हरकिशन साहिब जी का प्रकाश पर्व मनाया जा रहा है। आज गुरमीत सिंह शांत को इस अवार्ड से सम्मानित किया गया है। 11 लाख रुपए का ये सम्मान अवार्ड जो है वो दिया गया है। इनसे पूछते हैं, गुरमीत सिंह शांत जी हमारे साथ मौजूद हैं। शांत साहब, पहले तो आपको बधाई कि आपने ये अवार्ड जीता है।
ਜੀ, ਵਧਾਈ ਜੀ ਸਾਰੇ ਵਿਸ਼ਵ ਨੂੰ, ਸਾਰੇ ਪੰਥ ਨੂੰ, ਸਾਰੀਆਂ ਸੰਗਤਾਂ ਨੂੰ, ਦਿੱਲੀ ਕਮੇਟੀ ਨੂੰ ਵਧਾਈ ਬਹੁਤ ਬਹੁਤ।
दिल्ली कमेटी के इस ਉਪਰਾਲਾ जो दिल्ली कमेटी ने किया है, किस तरीके से आप देखते हैं? क्योंकि जिस तरीके से आज के समय में कीर्तन दरबार के आयोजन होते हैं और उनमें एक तरीके से म्यूजिक की तरह जो धुन होती है गानों की, उस तरीके से कीर्तन दरबार जो है आजकल आयोजन होते हैं, उनको आप किस तरीके से देखते हैं?
ਦੇਖੋ ਜੀ, Gurbani ਰਾਗਾਂ ਦੇ ਵਿੱਚ ਲਿਖੀ ਹੈ ਸੱਚੇ ਪਾਤਸ਼ਾਹ ਜੀ ਨੇ। ਪਹਿਲਾਂ ਰਾਗ ਲਿਖਿਆ, ਫਿਰ ਬਾਣੀ ਲਿਖੀ ਆ, ਤੇ ਸਤਿਗੁਰਾਂ ਨੇ ਸਾਨੂੰ ਤੰਤੀ ਸਾਜ਼ ਵੀ ਵਜਾ ਕੇ ਦੱਸੇ ਆ, ਜਦ ਕਿ ਸਾਨੂੰ ਇਹ ਨਹੀਂ ਆਖਿਆ ਵੀ ਤੁਸੀਂ ਤੰਤੀ ਸਾਜ਼ ਵਜਾਓ ਤੇ ਰਾਗਾਂ ਵਿੱਚ ਬਾਣੀ ਗਾਓ। ਗੁਰੂ ਸਾਹਿਬ ਨੇ ਆਪ ਰਾਗ ਗਾਏ ਆ, ਰਾਗ ਗਾ ਕੇ ਪੂਰਨੇ ਪਾ ਦਿੱਤੇ ਆ ਵੀ ਗੁਰੂ ਸਾਹਿਬ ਜੀ ਨੇ ਆਖਿਆ, ਭਾਈ ਮਰਦਾਨਾ ਜੀ ਛੇੜੋ ਰਬਾਬ ਤੇ ਸ੍ਰੀ ਰਾਗ ਆਇਆ। ਮੋਤੀ ਕਾ ਮੰਦਰ ਊਸਰੇ ਰਤਨੀ ਕਾ, ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁਗੂ ਅੰਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਓ। ਸੋ ਬਾਣੀ ਜਿਹੜੀ ਹੈ ਸਾਰੀ ਰਾਗਾਂ ਤੇ ਆਧਾਰਿਤ ਹੈ, ਸ੍ਰੀ ਰਾਗ ਤੋਂ ਲੱਗ ਕੇ ਜੈ ਜੈਵੰਤੀ ਤੱਕ ਆ। ਤੇ ਉਪਰਾਲਾ ਜਿਹੜਾ ਹੈ ਉਹ 11 ਮਹੀਨੇ ਤੋਂ ਲਗਾਤਾਰ, ਜਿਸ ਤਰ੍ਹਾਂ ਮੈਂ ਕਹਾਂਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲੇ ਬੜੇ ਕੀਤੇ ਕਿ ਉੱਥੇ ਵੀ ਤੰਤੀ ਸਾਜ਼ਾਂ ਦਾ ਬੋਲਬਾਲਾ ਹੋਇਆ, ਉੱਥੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਮੰਜੀ ਸਾਹਿਬ ਰਾਗ ਦਰਬਾਰ ਹੁੰਦੇ, ਇੱਥੇ ਵੀ ਹਰ ਸਾਲ ਹੀ ਇਹ ਰਾਗ ਦਰਬਾਰ ਹੁੰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਆ, ਗੁਰਪੁਰਬ ਮਨਾਏ ਜਾਂਦੇ ਆ। ਪ੍ਰਬੰਧਕ ਕਮੇਟੀਆਂ ਦਾ ਬੜਾ ਬੜਾ ਵੱਡਾ ਵਿਸ਼ੇਸ਼ ਯੋਗਦਾਨ ਹੈ। ਹੁਣ ਇਹ ਲਗਾਤਾਰ 11 ਮਹੀਨੇ ਤੋਂ ਬੰਗਲਾ ਸਾਹਿਬ ਵੱਖਰੇ ਵੱਖਰੇ ਰਾਗਾਂ ਵਾਲੇ ਜਥੇ ਬੁਲਾ ਕੇ ਤੇ ਰੋਜ਼ ਰਾਤ ਨੂੰ ਹਰ ਮਹੀਨੇ ਵਾਰੀ ਕੀਰਤਨ ਦਰਬਾਰ, ਰਾਗ ਦਰਬਾਰ ਹੋ ਰਿਹਾ, ਜਿਹਦੇ ਵਿੱਚ ਬੜੇ ਬੜੇ ਮਹਾਨ ਰਾਗੀ ਕੀਰਤਨੀ ਆ ਰਹੇ। ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ, ਉਹਨਾਂ ਦਾ ਵੀ ਬੜਾ ਵੱਡਾ ਉਪਰਾਲਾ ਹੈ। ਉਹਨਾਂ ਦੇ ਵੀ ਅੰਦਰ ਦੀ ਬੜੀ ਭਾਵਨਾ ਤੇ ਖਿੱਚ ਹੈ ਕਿ ਰਾਗਾਂ ਵਿੱਚ ਕੀਰਤਨ ਹੋਵੇ, ਰਾਗਾਂ ਵਿੱਚ ਕੀਰਤਨ ਹੋਵੇ। ਵੇਖੋ, ਕੀਰਤਨ ਜਿਹੜਾ ਹੈ ਇਹ ਸਮਝਦੇ ਹਾਂ ਵੀ ਬਾਣੀ ਕੋਈ ਪ੍ਰੇਮ ਨਾਲ ਜਿਸ ਤਰ੍ਹਾਂ ਵੀ ਪੜ੍ਹੇ, ਪ੍ਰਵਾਨ ਹੀ ਆ। ਹਰ ਕੋਈ ਆਪਣੇ ਢੰਗ ਤਰੀਕੇ ਨਾਲ ਕੀਰਤਨ ਕਰਦਾ ਹੈ, ਬਾਣੀ ਪੜ੍ਹਦਾ ਹੈ, ਪਰ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਜਿਸ ਤਰ੍ਹਾਂ ਦੇਸੀ ਘਿਓ, ਖਾਲਸ ਦੇਸੀ ਘਿਓ, ਸ਼ੁੱਧ ਦੇਸੀ ਘਿਓ ਹੁੰਦਾ ਹੈ, ਉਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਵੀ ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਕੀਰਤੀ ਕਰਨੀ ਮਨ ਮੇਰੇ ਕਰਤੇ ਨੂੰ ਸਲਾਹੇ। ਕੋਈ ਮਾੜਾ ਨਹੀਂ, ਕੀਰਤਨ ਕਿਸ ਢੰਗ ਨਾਲ ਵੀ ਗਾਵੇ, ਪਰ ਜੇ ਹੋ ਸਕੇ ਤੇ ਰਾਗਾਂ ਵਿੱਚ ਮਿਹਨਤ ਕਰਕੇ, ਰਿਆਜ਼ ਕਰਕੇ, ਸਿੱਖ ਕੇ ਜੇ ਕੋਈ ਕੀਰਤਨੀਆ ਕੀਰਤਨ ਕਰੇਗਾ ਤੇ ਫਿਰ ਇਹੋ ਜਿਹੇ 11 ਲੱਖ ਦੇ ਅਵਾਰਡ ਮਿਲਣਗੇ। ਇਹ ਫਿਰ ਵੇਖੋ ਕਿੱਡੀ ਵੱਡੀ ਪ੍ਰਾਪਤੀ ਆ। ਹੁਣ ਹੀ ਗੱਲਾਂ ਬਾਤਾਂ 'ਚ ਸਾਡੇ ਆਏ ਇਹ ਆਪਣੇ ਰਾਏਪੁਰ ਤੋਂ ਭਾਟੀਆ ਸਾਹਿਬ, ਉਹ ਇਹੀ ਗੱਲ ਕਰ ਰਹੇ ਸਨ ਵੀ ਤੁਸੀਂ ਰਾਗਾਂ 'ਤੇ ਮਿਹਨਤ ਕੀਤੀ ਆ, ਤੁਸੀਂ ਯੋਗ ਜੋ, ਤੁਹਾਨੂੰ ਉਹਨਾਂ ਨੇ ਜਿਹੜੀ ਸਿਲੈਕਸ਼ਨ ਕੀਤੀ ਆ, ਚੋਣ ਕੀਤੀ ਹੈ ਦਿੱਲੀ ਕਮੇਟੀ ਨੇ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਤੁਹਾਨੂੰ ਉਹਨਾਂ ਨੇ ਸਿਲੈਕਟ ਕੀਤਾ, ਚੁਣਿਆ, ਤੁਸੀਂ ਉਹਦੇ ਵਿੱਚ ਡਿਜ਼ਰਵ ਕਰਦੇ ਹੋ ਵੀ ਤੁਸੀਂ ਇਹ ਕੀਰਤਨ ਦੇ ਯੋਗ ਹੋ। ਤੇ ਬੜਾ ਵਧੀਆ ਮਹਾਰਾਜ ਨੇ ਕਿਰਪਾ ਕੀਤੀ। ਦਿੱਲੀ ਕਮੇਟੀ ਦਾ ਵਿਸ਼ੇਸ਼ ਸਹਿਯੋਗ ਤੇ ਧੰਨਵਾਦ ਹੈ ਤੇ ਗੁਰੂ ਕੇ ਕੀਰਤਨੀਆਂ ਦਾ ਜਿਹੜੀ 11 ਮੈਂਬਰੀ ਕਮੇਟੀ ਬਣੀ, ਉਹ ਸਾਰੇ ਗੁਣੀ ਜਨ ਕੀਰਤਨੀਏ, ਉਹਨਾਂ ਨੇ ਹੀ ਸਾਰੀ ਅੱਗੇ ਤੋਂ ਆਉਣ ਵਾਲੇ ਅਵਾਰਡਾਂ ਦੀ ਵੀ ਚੋਣ ਕਰਨੀ ਹੈ। ਸੋ ਅਮਰੀਕਾ ਤੋਂ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਹੱਥ ਖੜ੍ਹੇ ਕਰਕੇ ਅਮਰੀਕਾ ਦੇ ਵਿੱਚ ਆਖਿਆ ਸੀ ਵੀ ਅਸੀਂ ਤਿਆਰ ਹਾਂ ਜੀ, ਜਿਹਨੂੰ ਵੀ ਅਵਾਰਡ ਦਿੱਤਾ ਜਾਵੇਗਾ। ਅੱਜ ਹਰਮੀਤ ਸਿੰਘ ਜੀ ਕਾਲਕਾ ਸਾਹਿਬ, ਜਸਪ੍ਰੀਤ ਸਿੰਘ ਜੀ ਆਪਣੇ ਕਰਮਸਰ ਤੇ ਸਕੱਤਰ ਸਾਹਿਬ ਜੀ, ਉਹਨਾਂ ਨੇ ਸਾਰਿਆਂ ਨੇ ਸਟੇਜ ਦੇ ਉੱਤੇ ਇਹੀ ਅੱਜ ਲੱਖੀ ਸ਼ਾਹ ਬੰਜਾਰੇ ਹਾਲ ਵਿੱਚ ਆਖਿਆ ਕਿ ਇਹ ਸਿੱਖਾਂ ਦਾ ਬੜਾ ਵਿਸ਼ੇਸ਼ ਯੋਗਦਾਨ ਹੈ ਕਿ ਉਹਨਾਂ ਨੇ 10 ਸਾਲ ਤੱਕ ਇਹ 11-11 ਲੱਖ ਰੁਪਏ ਬੁੱਕ ਕਰਾਤਾ।
लेकिन भाई साहब, एक चीज़ बताएंगे आप कि जब ये इसकी शुरुआत की गई, आपने सोचा था कि आप इसमें पार्टिसिपेट करेंगे और इसमें भाग लेंगे और इस अवार्ड को जीत पाएंगे?
ਉਹ ਇਹ ਜਿੱਤਣ ਵਾਲੀ ਗੱਲ ਨਹੀਂ ਸੀ ਹੈਗੀ ਜੀ ਕੋਈ। ਇਹ ਤਾਂ ਵੇਖੋ ਉਹਨਾਂ ਨੇ ਆਖਿਆ ਵੀ ਅਸੀਂ ਚੋਣ ਕੀਤੀ ਆ, ਚੋਣ ਕੀਤੀ ਹੈ ਤੇ ਚੋਣ ਦੇ ਵਿੱਚ ਇਹਦੇ ਵਿੱਚ ਅੱਗੇ ਫਿਰ ਚੋਣ ਕਰਨੀ, ਅਗਲੇ ਸਾਲ ਫਿਰ ਕਿਸੇ ਰਾਗੀ ਨੂੰ ਦੇਣਾ, ਉਹ ਅਸੀਂ ਕਰਨੀ ਆ। 11 ਮੈਂਬਰ ਕਮੇਟੀ ਦੇ 'ਚ ਅਸੀਂ ਵੀ ਆ ਤੇ ਦਿੱਲੀ ਕਮੇਟੀ ਨੇ ਰਲ ਕੇ ਬਹਿ ਕੇ ਉਹਦੇ ਵਿੱਚ ਅਸੀਂ ਅਗਲੇ ਸਾਲ ਫਿਰ ਚੁਣਨਾ, ਅਗਲੇ ਸਾਲ ਫਿਰ ਚੁਣਨਾ ਵੀ ਕਿਹਨੂੰ ਦਿੱਤਾ ਜਾਵੇ। ਸੋ ਖੁਸ਼ੀ ਇਹ ਹੋਈ ਆ ਵੀ ਜਦੋਂ ਸਾਨੂੰ ਇਹ ਪਹਿਲਾ ਹੀ ਅਵਾਰਡ ਮਿਲਿਆ ਤੇ ਰਾਸ਼ੀ ਦਾ ਨਹੀਂ ਸੀ ਪਤਾ ਵੀ ਰਾਸ਼ੀ ਕਿੰਨੀ ਮਿਲਣੀ ਆ, ਤੇ ਜਦੋਂ ਰਾਸ਼ੀ 11 ਲੱਖ ਰੁਪਈਆ ਨਿਯਤ ਹੋਈ ਤੇ ਫਿਰ ਉਹ ਕਈਆਂ ਲੋਕਾਂ ਨੇ ਆਖਿਆ ਵੀ ਭਾਈ ਸਾਹਿਬ ਜੀ, ਇਹ ਪਦਮ ਸ਼੍ਰੀ ਨਾਲੋਂ ਵੱਡਾ ਜੋ ਪਦਮ ਸ਼੍ਰੀ ਜਿਹੜਾ ਸਰਕਾਰੀ ਤੌਰ 'ਤੇ ਅਵਾਰਡ ਮਿਲਦਾ ਪਦਮ ਸ਼੍ਰੀ, ਉਹਦੇ ਵਿੱਚ ਕੋਈ ਵੀ ਮੋਮੈਂਟੋ ਟਰੋਫੀ ਦੇ ਕੇ, ਸਨਮਾਨ ਦੇ ਕੇ, ਦੁਸ਼ਾਲਾ ਦੇ ਕੇ ਤੇ ਬਹੁਤੀ ਕੋਈ ਮੈਨੂੰ ਲੱਗਦਾ ਵੀ ਰਕਮ ਰਾਸ਼ੀ ਦਿੱਤੀ ਨਹੀਂ ਜਾਂਦੀ ਭਾਰਤ ਸਰਕਾਰ ਵੱਲੋਂ ਵੀ, ਪਰ ਇਹ ਇੱਕ ਬਹੁਤ ਹੀ ਵੱਡਾ ਅਵਾਰਡ ਸਾਨੂੰ ਅੱਗੇ ਵੀ ਬੜੇ ਮਿਲੇ ਆ।
ਬਿਲਕੁਲ।
तो बाबा जी, जो आजकल कीर्तन जिस तरीके से होते हैं, तो जो कीर्तन किया जाता है, कीर्तन बानियों में किया जाता है, रागियों में किया जाता है, लेकिन आजकल जिस तरीके से फिल्मी धुनों की तरफ जो है कीर्तनिए बढ़ गए हैं, उनके लिए क्या कहेंगे आप?
ਹਾਂ, ਉੱਥੇ ਗੱਲ ਚੱਲ ਰਹੀ ਸੀ। ਦੇਖੋ ਜੀ, ਜਿਹੜੀ ਪੁਰਾਤਨ ਰੀਤ ਰਤਨਾਵਲੀ ਜਿਹਨੂੰ ਕਹਿੰਦੇ ਆ ਵੀ ਪੁਰਾਣੇ ਰਾਗੀਆਂ ਦੀਆਂ ਰੀਤਾਂ ਸੀ, ਜਿਸ ਤਰ੍ਹਾਂ ਚੱਲੀਆਂ ਆ ਰਹੀਆਂ ਪਿੱਛੋਂ ਭਾਈ ਸੱਤਾ ਅਤੇ ਭਾਈ ਬਲਵੰਡਾ, ਅਤੇ ਇਸੇ ਤਰ੍ਹਾਂ ਕੀਰਤਨ ਦੇ ਗੁਰਸਿੱਖ ਰਾਗੀ ਭਾਈ ਸਮੁੰਦ ਸਿੰਘ ਜੀ, ਭਾਈ ਸੰਤਾ ਸਿੰਘ ਜੀ ਅਤੇ ਭਾਈ ਬਖਸ਼ੀਸ਼ ਸਿੰਘ ਜੀ, ਭਾਈ ਬਲਬੀਰ ਸਿੰਘ ਜੀ, ਪੁਰਾਣੇ ਰਾਗੀਆਂ ਦੀਆਂ ਧੁਨਾਂ ਦਾ ਆਧਾਰ ਲੈ ਕੇ ਜੇ ਅਸੀਂ ਉਹ ਰੀਤਾਂ ਨੂੰ ਗਾ ਲਿਆ ਜਾਵੇ ਰਾਗਬੱਧ ਰਾਗਾਂ ਵਿੱਚ, ਤਾਂ ਉਹ ਤਾਂ ਕੋਈ ਮਾੜੀ ਗੱਲ ਨਹੀਂ। ਲੇਕਿਨ ਜਦੋਂ ਕੋਈ ਆਪਾਂ ਬਿਲਕੁਲ ਫੇਮਸ ਚੱਲਦੀ ਪੰਜਾਬੀ ਫਿਲਮ ਜਾਂ ਹਿੰਦੀ ਫਿਲਮ ਦੀ ਕੋਈ ਵੀ ਟਿਊਨ 'ਤੇ ਕੋਈ ਸ਼ਬਦ ਲਗਾ ਲੈਂਦੇ ਅਤੇ ਉਹਦੇ ਵਿੱਚ ਫਿਰ ਸੰਗਤ ਨੂੰ ਇਤਰਾਜ਼ ਹੁੰਦਾ ਵਾ ਵੀ ਇਹ ਇੱਦਾਂ ਕਿਉਂ ਆ। ਅਤੇ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਕਿਸੇ ਨੇ ਨਹੀਂ ਪਾਉਣੀ, ਸਿਰਫ ਰਾਗੀ ਸਿੰਘ ਹੀ ਅਵੋਇਡ ਕਰ ਦੇਣਗੇ ਜਦੋਂ ਕੀਰਤਨਕਾਰ ਵੀ ਨਹੀਂ ਅਸੀਂ ਆਹ ਧੁਨਾਂ 'ਤੇ ਨਹੀਂ ਕੀਰਤਨ ਕਰਨਾ, ਤਾਂ ਫਿਰ ਨੱਥ ਪੈ ਜਾਏਗੀ। ਫਿਰ ਉਹਦਾ ਧਿਆਨ ਜਿਹੜਾ ਵਾ ਰਾਗੀ ਸਿੰਘਾਂ ਦਾ ਫਿਰ ਰਾਗਾਂ ਵੱਲ ਹੋ ਜਾਏਗਾ। ਅਤੇ ਬਸ ਉਹੀ ਗੱਲ ਹੈ ਮਿਹਨਤ ਦੀ ਆ, ਜਿਹੜਾ ਮਿਹਨਤ ਕਰੇਗਾ ਰਾਗਾਂ ਵਿੱਚ ਅਤੇ ਉਹੀ ਗਾਵੇਗਾ, ਅੱਛਾ ਗਾਵੇਗਾ। ਅਤੇ ਕੀਰਤਨ ਚੰਗੇ ਦੀ ਲੋੜ ਹੈ। ਕਤ ਪੁੰਨ ਮਾਨਸ ਜਨਮ ਕਤ ਸਾਧ ਸੰਗ, ਨਿਸ ਦਿਨ ਕੀਰਤਨ ਸਮੇਂ ਚੱਲ ਜਾਈਏ। ਕਤ ਪੁੰਨ ਰਾਗ ਨਾਦ ਬਾਦ ਸੰਗੀਤ ਰੀਤ, ਆਹਾ, ਕਤ ਪੁੰਨ ਰਾਗ ਨਾਦ ਬਾਦ ਸੰਗੀਤ ਰੀਤ, ਸ੍ਰੀ ਗੁਰੂ ਸ਼ਬਦ ਧੁਨ ਸੁਨ ਪੁੰਨ ਪੁੰਨ ਗਾਈਏ। ਕਤ ਪੁੰਨ ਕਰ ਕਿਰਤਾਸ ਲੇਖ ਮੁਸ਼ਵਾਨੀ, ਸ੍ਰੀ ਗੁਰੂ ਸ਼ਬਦ ਲਿਖ ਨਿਜ ਪਦ ਪਾਈਏ। ਸੋ ਇਹ ਗੁਰੂ ਸਾਹਿਬ ਜੀ ਦੀ ਬਾਣੀ, ਬਾਣੀ ਕੰਠ ਤੇ ਪੈਸਾ ਗੰਠ, ਬਾਣੀ ਕੰਠ ਕਰੋ, ਬਾਣੀ ਯਾਦ ਕਰੋ ਅਤੇ ਰਾਗਾਂ 'ਤੇ ਆਧਾਰਿਤ ਕੀਰਤਨ ਜ਼ਰੂਰ ਕਰੋ, ਮਿਹਨਤ ਕਰੋ।
जो ये अब आज से अगले महीने से ये मुहिम फिर शुरू हो जाएगी एक साल के लिए, उन रागियों के लिए क्या कहेंगे जो इसमें अपनी किस्मत आजमाना चाहते हैं?
ਅਵਾਰਡ ਵਾਸਤੇ
आवाज़
ਬਸ ਵੇਖੋ ਜੀ, ਗੱਲ ਇਹ ਨਾ ਵੀ ਰਾਗੀ ਸਿੰਘਾਂ ਨੇ ਮਿਹਨਤ ਕਰਕੇ ਜਾਂ ਜਿਹੜੇ ਹੁਣ ਰੁੱਤ ਮਲਾਰ ਚੱਲ ਰਹੀ ਆ ਅਤੇ ਮਲਾਰ ਰੁੱਤ ਚੱਲੀ, ਮਲਾਰ ਰੁੱਤ ਦੇ ਵਿੱਚ 2 ਮਹੀਨੇ ਰਾਗ ਖੂਬ ਗਾਉਣਾ ਹੈ ਸਾਰੇ ਸੰਗਤਾਂ ਦੇ ਵਿੱਚ, ਅਤੇ ਸੰਗਤਾਂ ਨੂੰ ਵਾਰ ਵਾਰ ਬਰਸਾਤ ਰਿਤੂ ਦੇ ਵਿੱਚ ਇਹ ਮਲਾਰ ਰਾਗ ਗਾਏ ਜਾਂਦੇ ਹਨ। ਬਰਸ ਕੰਨਾ ਮੇਰਾ ਮਨ ਪੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀ ਹਰੇ, ਗੁਰ ਮੋਹੀ ਮਨ ਹਰ ਰਸ ਲੀਨਾ। ਮਲਾਰ ਮਹੱਲਾ ਪਹਿਲਾ। ਮਨ ਘਨੇ ਭਰਮੇ ਬਨੇ ਉਮਕ ਤਰਸ ਚਾਲੇ ਪੜਤਾਲ ਆ। ਬੰਗਲਾ ਸਾਹਿਬ ਰਾਤੀ ਪੜਤਾਲ ਗਾਈ ਆ, ਤਾਲ ਨੂੰ ਬਦਲ ਕੇ ਗਾਉਣਾ, ਇਹ ਜਿਹੜੀ ਵਿਧੀ ਕਾਨੂੰਨ ਹੈ, ਵਿਧੀ ਵਿਧਾਨ ਹੈ, ਇਹ ਗੁਰੂ ਸਾਹਿਬ ਜੀ ਦਾ ਆਪਣਾ ਵਿਧੀ ਵਿਧਾਨ ਹੈ ਵੀ ਜਿਹਦੇ ਵਿੱਚ ਤਾਲ ਨੂੰ ਬਦਲ ਕੇ ਗਾਉਣਾ। ਹੋਰ ਕਿਸੇ ਸ਼ਾਸਤਰੀ ਸੰਗੀਤ ਦੇ ਗਵੱਈਏ, ਹਿੰਦੂ ਗਵੱਈਏ, ਮੁਸਲਮਾਨ ਗਵੱਈਆਂ ਦੀ ਮਹਿਫਲਾਂ ਦੇ ਵਿੱਚ ਇਸ ਤਰ੍ਹਾਂ ਰਾਗ ਦੀ ਪਰਤ ਕੇ ਨਹੀਂ ਗਾਇਆ ਜਾਂਦਾ। ਇਹ ਗੁਰੂ ਸਾਹਿਬ ਜੀ ਦੀ ਇੱਕ ਬਖਸ਼ਿਸ਼ ਭਰੀ ਦੇਣ ਆ।
ਤੇ ਜਿਹਦੇ ਵਿੱਚ ਜਿਸ ਨੂੰ ਪੜਤਾਲ ਕਹਿੰਦੇ ਆ, ਇਹ ਬੜੀਆਂ ਪੜਤਾਲਾਂ ਸਾਡੇ ਕੋਲ 55 ਪੜਤਾਲਾਂ ਹੈ। ਤੇ ਇਸੇ ਤਰ੍ਹਾਂ ਉਹਨਾਂ ਨੂੰ ਕਿਸ ਤਰ੍ਹਾਂ ਗਾਉਣਾ, ਰਾਗ 31 ਰਾਗ ਹੈ, ਸ੍ਰੀ ਰਾਗ ਮਾਝ ਗੌੜੀ, ਆਸਾ ਸੰਗ ਭਈ ਬੌਰੀ, ਗੂਜਰੀ ਦੇਵ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ, ਵਡਹੰਸ ਸੋਰਠ ਧਨਾਸਰੀ ਜੈਤਸਰੀ, ਟੋਡੀ ਤੇ ਬੈਰਾੜੀ ਤਿਲੰਗ ਸੂਹੀ ਸਾਇਓ ਹੈ, ਬਿਲਾਵਲ ਗੌਣ ਰਾਮਕਲੀ ਨਟ ਨਰਾਇਣ ਅਤੇ ਮਾਲੀ ਗੌੜਾ, ਮਾਰੂ ਤੇ ਤੁਖਾਰੀ ਕੇਦਾਰਾ ਭੈਰੋਂ ਪਾਇਓ ਹੈ, ਬਸੰਤ ਸਾਰੰਗ ਮਲਾਰ ਕਾਨੜਾ ਕਲਿਆਣ, ਪ੍ਰਭਾਤੀ ਸ਼ੁੱਧ ਰਾਗ ਜੈਜੈਵੰਤੀ ਗੁਣ ਗਾਇਓ ਹੈ। ਇੱਕ ਹੈ ਪ੍ਰਭਾਤੀ ਵਿਭਾਸ, ਤੇ ਸ਼ੁੱਧ ਪ੍ਰਭਾਤੀ ਤਾਂ ਗਿਆ ਵੀ ਸ਼ੁੱਧ ਪ੍ਰਭਾਤੀ ਵੀ ਗਾਉਣਾ ਹੈ ਤੇ ਵਿਭਾਸ ਪ੍ਰਭਾਤੀ ਵੀ ਗਾਉਣਾ ਹੈ। ਸੋ ਇਹਨੂੰ ਮਿਕਸ ਨੂੰ ਜਦੋਂ ਮਿਕਸ ਕਰਦੇ ਆ, ਉਦੋਂ ਫਿਰ ਮਿਸ਼ਰਤ ਰਾਗ ਪ੍ਰਕਾਰ ਹੋ ਜਾਂਦੇ ਹਨ। ਇਹ ਵਿਸ਼ਾ ਬੜਾ ਗਹਿਰ ਗੰਭੀਰ ਹੈ, ਗੋਰਖ ਧੰਦਾ ਹੀ ਹੈ, ਵੱਡਾ ਹੀ ਕੰਮ ਹੈ। ਇਸ ਨੂੰ ਛੇੜਨਾ, ਇਹਦੇ ਵਿੱਚ ਖੁੱਭਣਾ, ਇਹ ਬੜੇ ਦਿਲ ਦਾ ਕੰਮ ਹੈ। ਤੇ जिनों का इश्क सादिक है वो खप खप फरियाद करते हैं, लबों पे मोहर खामोशी दिलों में याद करते हैं। कि धूप में निकलो, धूप में निकलो, बहारों से नहा कर देखो। ਕਹਿੰਦੇ ਵੀ ਇਹ ਇੱਕ ਤਜਰਬਾ ਹੀ ਆ ਜ਼ਿੰਦਗੀ ਦਾ, ਵੀ ਜੇ ਕਹਿੰਦੇ ਜਿਨ੍ਹਾਂ ਕੁ ਲੋਕਾਂ ਨੇ ਇੱਕ ਅੰਤਰਾਤਮੇ ਉਪਜ ਕੀਤੀ ਹੋਈ ਆ ਸੰਗੀਤ ਦੀ, ਤੇ ਉਹਨਾਂ ਦੇ ਬਾਰੇ ਇੱਦਾਂ ਲਿਖਿਆ ਆ ਵੀ ਇੱਕ ਉਪਜ ਹੈ, ਇੱਕ ਆਮਦ ਆ। ਤੇ ਕਿਸੇ ਸ਼ਾਇਰ ਨੇ ਲਿਖਿਆ ਵੀ धूप में निकलो, बहारों से नहा कर देखो, ज़िंदगी क्या है किताबों को हटा कर देखो। ਤੇ ਉਹ ਕਹਿੰਦੇ दौरे गर्मियों में पिघले तो आबशार हुए। ਕਹਿੰਦੇ ਜ਼ਿੰਦਗੀ ਨਿਕਲ ਜਾਂਦੀ ਬੰਦੇ ਦੀ, ਜੀਵਨ ਨਿਕਲ ਜਾਂਦਾ ਬੰਦੇ ਦਾ ਵੀ ਮਿਹਨਤ ਕਰ ਕਰਕੇ, ਤੇ ਕਹਿੰਦੇ ਫਿਰ ਦਰਿਆ ਵਾਂਗ ਹੋ ਜਾਂਦਾ। ਉਹ ਕਹਿੰਦੇ दौरे गर्मियों में पिघले तो आबशार हुए, लाख चट्टानों से टकराए ਤੇ ਫਿਰ ਜਾ ਕੇ ਦਰਿਆ हुए। ਫਿਰ ਬੰਦਾ ਉਸਤਾਦ ਬਣਦਾ ਹੈ। ਚਟਾਨਾਂ ਠੋਕਰਾਂ ਖਾ ਖਾ ਕੇ, ਮਿਹਨਤਾਂ ਕਰ ਕਰਕੇ, ਰਿਆਜ਼ ਕਰ ਕਰਕੇ ਜਦੋਂ ਫਿਰ ਉਸਤਾਦ ਬਣਦਾ, ਤੇ ਫਿਰ ਉਹੋ ਜਿਹੇ ਉਸਤਾਦਾਂ ਕੋਲੋਂ ਸਿੱਖਣਾ ਚਾਹੀਦਾ ਹੈ ਤੇ ਸਿੱਖ ਕੇ ਤੇ ਫਿਰ ਸੰਗੀਤ ਗਾਉਣਾ ਚਾਹੀਦਾ ਹੈ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸਿੱਖਦੇ ਸਿੱਖਦੇ, ਗਾਉਣ ਨੂੰ ਤਾਂ ਚਿੱਤ ਹੀ ਨਹੀਂ ਕਰਦਾ ਵੀ ਨਹੀਂ ਅਜੇ ਵੀ ਸਿੱਖ ਲਓ, ਸਿੱਖ ਲਓ, ਸਿੱਖ ਲਓ। ਤੇ ਜਦੋਂ ਫਿਰ ਸਿੱਖ ਸਿੱਖ ਕੇ ਗਾਓਗੇ ਨਾ, ਫਿਰ ਮਾਂਜੇ ਜਾਓਗੇ, ਮੰਝੇ ਹੋਏ ਗਵੱਈਏ ਬਣ ਜਾਓਗੇ। ਇਸ ਵਾਸਤੇ ਇਹ ਕਾਰਜ ਦਾ ਸਾਰਾ ਬਹੁਤ ਵੱਡਾ ਕੰਮ ਆ ਗੁਰੂ ਸਾਹਿਬ ਦੀ ਬਾਣੀ ਨੂੰ ਗਾਉਣਾ। ਇੰਨੀ ਬਾਣੀ ਆ, ਦਸਮ ਗ੍ਰੰਥ ਆ, ਭਾਈ ਨੰਦ ਲਾਲ ਦੀਆਂ ਗਜ਼ਲਾਂ ਆ, ਤੌਸੀਫੋ ਸਨਾ ਭਾਈ ਨੰਦ ਲਾਲ ਜੀ, ਗੁਰੂ ਨਾਨਕ ਆਮਦ ਨਾਰਾਇਣ ਸਰੂਪ, ਹੁਮਾਨਾ ਨਿਰੰਜਨ ਨਿਰੰਕਾਰ ਰੂਪ, ਹਕਸ਼ ਅਫਰੀਦੇ ਜੇ ਨੂਰੋ ਕਰਮ, ਅਜ਼ੋ ਆਲਮੇ ਰਾਫਿਊਜ਼ੇ ਅਤਮ, ਹਕਸ਼ ਬਰਗੁਜ਼ੀਦੇ ਜੇ ਬਰ ਬਰ ਹਰ ਬਰਗੁਜੀ, ਨਿਸ਼ਾਤ ਜੀ ਹਰ ਬਰਤਰੀ ਬਰਤਰੀ। ਤੇ ਇਹ ਫਾਰਸੀ ਯਾਦ ਕਰਨੀ, ਫਿਰ ਇਹ ਦਸਮ ਦੀ ਪਾਤਸ਼ਾਹ ਦੀ ਬਾਣੀ ਯਾਦ ਕਰਨੀ, ਤੁਰਹੀ ਢੋਲ ਨਗਾਰੇ ਬਾਜੇ, ਭਾਂਤ ਭਾਂਤ ਜੋਧਾ ਰਣ ਗਾਜੇ, ਨਮਸਕਾਰ ਮੋਰੰਗ ਤੀਰੰਗ ਤੁਫੰਗੰ, ਨਮੋ ਖਗ ਅਦੰਗੰ ਅਭੇਯੰਗ ਭੰਗੰ, ਗਦਾਯੰ ਗਰਿਸ਼ਟੰਗ। ਇਹ ਬਾਣੀ ਦਾ ਸਿਲਸਿਲਾ ਵੀ ਦੇਖੋ, ਯਾਦ ਕਰਨੀ, ਕੰਠਸਥ ਕਰਨਾ, ਇਹ ਵੀ ਬਾਣੀ ਕੰਠ ਤੇ ਪੈਸਾ ਗੰਠ ਆ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਮੋਬਾਇਲ ਦੀ ਹੁਣ ਵਰਤੋਂ ਵੀ ਕਰਨ ਲੱਗ ਪਏ ਆ ਵੀ ਮੋਬਾਇਲ 'ਤੇ ਕੀਰਤਨ ਹੁੰਦਾ, ਲੇਕਿਨ ਮੈਮਰੀ ਨੂੰ ਤੇਜ਼ ਕੀਤਾ ਜਾਵੇ ਅਤੇ ਆਪਣੀ ਯਾਦ ਸ਼ਕਤੀ ਨੂੰ ਵਧਾਇਆ ਜਾਵੇ, ਮਿਹਨਤ ਕੀਤੀ ਜਾਵੇ ਅਤੇ ਮਿਹਨਤ ਕਰਕੇ ਬਾਣੀ ਯਾਦ ਹੁੰਦੀ ਆ, ਨਹੀਂ ਤਾਂ ਬਾਣੀ ਤਾਂ ਭੁੱਲ ਜਾਂਦੀ ਹੈ। ਇਸ ਵਾਸਤੇ ਬਾਣੀ ਯਾਦ ਕਰੋ, ਰਾਗ ਵਿੱਦਿਆ ਸਿੱਖੋ, ਰਾਗ ਵਿੱਦਿਆ ਸਿੱਖ ਕੇ ਕੀਰਤਨ ਕਰੋ। ਅਤੇ ਦਿੱਲੀ ਕਮੇਟੀ ਦਾ ਅਖੀਰ 'ਤੇ ਫਿਰ ਆਖਾਂਗੇ ਜੀ, ਬਹੁਤ ਵੱਡਾ ਉਪਰਾਲਾ ਹੋਇਆ, ਬੜਾ ਵਿਸ਼ੇਸ਼ ਇਹ ਉਹਨਾਂ ਦਾ ਸਹਿਯੋਗ ਹੋਇਆ। ਅਤੇ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਅਤੇ ਨਿਊ ਜਰਸੀ ਦੀਆਂ ਸੰਗਤਾਂ, ਅਮੈਰੀਕਾ ਦੀਆਂ ਸੰਗਤਾਂ ਦਾ ਬਹੁਤ ਧੰਨਵਾਦ। ਉੱਥੇ ਸਾਡੇ ਛੋਟੇ ਭਰਾ ਕਰਮਜੀਤ ਸਿੰਘ ਸ਼ਾਂਤ, ਉਹ ਵੀ ਰਾਗ ਦਰਬਾਰ ਉੱਥੇ ਕਰਵਾ ਰਹੇ ਹਨ, ਉਹ ਵੀ ਬੜੇ ਉਪਰਾਲੇ ਕਰਦੇ ਪਏ ਹਨ। ਅਤੇ ਯੂਕੇ ਦੇ ਵਿੱਚ ਸਾਡੇ ਪ੍ਰੋਫੈਸਰ ਭਾਈ ਕੁਲਦੀਪ ਸਿੰਘ ਜੀ ਸ਼ਾਂਤ, ਉਹ ਵੀ ਰਾਗ ਵਿੱਚ ਬੜਾ ਵੱਡਾ ਯੋਗਦਾਨ ਪਾ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तो बिल्कुल आपने देखा कि भाई गुरमीत सिंह शांत, जिनको 11 लाख रुपए से आज सम्मानित किया गया है। दिल्ली से कमल कुमार कंसल, नवोदय टाइम्स, पंजाब केसरी टीवी।